ਕੱਲ੍ਹ ਬਾਤ ਆਪਾਂ ਕੱਲ੍ਹ ਜਿਹੜੀ ਗੱਲਬਾਤ ਆਪਾਂ ਕੀਤੀ ਸੁਖਬੀਰ ਬਾਦਲ ਤੇ ਗੋਲੀ ਚੱਲਣ ਵਾਲਾ ਸਾਰਾ ਜਿਹੜਾ ਘਟਨਾਕ੍ਰਮ, ਉਸ 'ਤੇ ਕਾਫੀ ਲੰਬੀ ਚੌੜੀ ਗੱਲਬਾਤ ਹੋਈ। ਉਹਦੇ ਵਿੱਚ ਇੱਕ ਜਿਹੜਾ ਨਾਮ ਵਿਸ਼ੇਸ਼ ਤੌਰ ਤੇ ਨਰਾਇਣ ਸਿੰਘ ਚੌੜਾ ਦਾ ਆਇਆ। ਗੱਲਬਾਤ ਇਹ ਹੈ ਮਿੰਟੂ ਜੀ ਕਿ ਸਵਾਲ ਇਹਦੇ ਵਿੱਚ ਨਿਕਲਿਆ ਕਿ ਉਹ ਸਾਰੇ ਘਟਨਾਕ੍ਰਮ ਦੇ ਵਿੱਚ ਨਰਾਇਣ ਸਿੰਘ ਚੌੜਾ ਇਕੱਲਾ ਸੀ ਜਾਂ ਫਿਰ ਕੋਈ ਟੀਮ ਵਰਕ ਸੀ ਜਾਂ ਕੋਈ ਬੰਦਾ ਹੋਰ ਸੀ ਉਹਦੇ ਨਾਲ?
ਦੇਖੋ ਸੁਖਮ ਸਾਹਿਬ, ਗੱਲ ਇਹ ਆ ਕਿ ਕੱਲ੍ਹ ਇੱਕਾ ਦੁੱਕਾ ਥਾਵਾਂ ਤੇ ਇਹ ਚਰਚਾ ਛਿੜੀ ਕਿ ਕੋਈ ਇੱਕ ਬੰਦਾ ਹੋਰ ਫੜਿਆ ਇਹਨਾਂ ਨੇ।
ਜੀ।
ਅੱਜ ਇੱਕ ਸੰਘ ਪੱਖੀ ਅਖਬਾਰ ਹੈਗਾ, ਉਹਨੇ ਇਹ ਕਿਹਾ ਕਿ ਇੱਕ ਐਨ ਆਰ ਆਈ ਨੂੰ ਵੀ ਫੜਿਆ ਗਿਆ ਜਿਹਦੇ ਕੋਲੋਂ ਪਿਸਟਲ ਬਰਾਮਦ ਹੋਇਆ, ਜਿਹਦਾ ਉਹ ਕਾਗਜ਼ ਨਹੀਂ ਕੋਈ ਦਿਖਾ ਸਕਿਆ।
ਹੂੰ ਜੀ।
ਹੋ ਸਕਦਾ ਕਿਸੇ ਲੀਡਰ ਨੇ ਕੋਈ ਇਸ ਤਰ੍ਹਾਂ ਦਾ ਦਾਅਵਾ ਕੀਤਾ ਹੋਵੇ।
ਹੂੰ
ਮਤਲਬ ਇਹ ਮੈਂ ਜ਼ਰੂਰ ਇੱਕ ਦੋ ਥਾਵਾਂ ਤੇ ਚਰਚਾ ਪੜ੍ਹੀ ਆ ਕਿ ਜੀ ਬਾਅਦ ਦੇ ਵਿੱਚ ਜਦੋਂ ਸਰਚ ਆਪਰੇਸ਼ਨ ਚਲਾ ਦਿੱਤਾ ਗਿਆ ਇਸ ਸਾਰੇ ਘਟਨਾਕ੍ਰਮ ਤੋਂ ਬਾਅਦ, ਤਾਂ ਇੱਕ ਬੰਦੇ ਕੋਲੋਂ ਅਸਲਾ ਬਰਾਮਦ ਹੋਇਆ।
ਜੀ। ਹੂੰ
ਪਰ ਦੇਖੋ, ਗੱਲ ਇਹ ਆ ਕਿ ਜਦੋਂ ਤੱਕ ਪੁਲਿਸ ਕੋਈ ਆਫੀਸ਼ੀਅਲੀ ਪੁਸ਼ਟੀ ਨਹੀਂ ਕਰਦੀ, ਜਾਂ ਤਾਂ ਕੋਈ ਵੀ ਅਖਬਾਰ ਆ ਜਾਂ ਕੋਈ ਵੀ ਅਦਾਰਾ ਹੈ, ਉਹ ਜ਼ਿੰਮੇਵਾਰੀ ਨਿਭਾਉਂਦੇ ਆ ਕੋਈ ਪੁਸ਼ਟੀ ਕਰਵਾ ਲਵੇ ਤਾਂ ਤੇ ਹੈ ਨਾ।
ਹੂੰ ਜੀ।
ਜੇ ਉਹ ਵੀ ਲਿਖ ਰਹੇ ਆ ਕਿ ਵੀ ਚਰਚਾ ਹੈ, ਤਾਂ ਫਿਰ ਇਹਦਾ ਮਤਲਬ ਹੈ ਕਿ ਚਰਚਾ ਹੈ, ਪੁਸ਼ਟੀ ਤੇ ਹੈ ਨਹੀਂ।
ਹੂੰ ਪੁਸ਼ਟੀ ਨਹੀਂ ਹੈ।
ਦੂਜੀ ਗੱਲ ਹੈ ਕਿ ਸੀਸੀਟੀਵੀ ਸਾਰੀ ਅਕਾਲੀਆਂ ਨੇ ਕਢਾ ਲਈ ਆ।
ਹੂੰ
ਨਰਾਇਣ ਸਿੰਘ ਚੌੜਾ ਨੌ ਵੱਜ ਕੇ ਗਿਆਰਾਂ ਮਿੰਟ ਤੇ ਐਂਟਰ ਹੁੰਦਾ, ਨੌ ਵੱਜ ਕੇ ਚੌਦਾਂ ਮਿੰਟ ਤੇ ਨਿਕਲ ਜਾਂਦਾ ਹੈ।
ਜੀ।
ਇਹ ਸਾਰੀ ਸੀਸੀਟੀਵੀ, ਕਿਉਂਕਿ ਤੁਹਾਨੂੰ ਪਤਾ ਹੀ ਆ ਐਸਜੀਪੀਸੀ ਇਹਨਾਂ ਦੇ ਪੱਖ 'ਚ ਹੈਗੀ ਆ, ਐਸਜੀਪੀਸੀ ਕੋਲ ਸਾਰੀ ਸੀਸੀਟੀਵੀ ਹੁੰਦੀ ਆ।
ਹੂੰ
ਹੁਣ ਜਿੰਨੀ ਕੁ ਸੀਸੀਟੀਵੀ ਮੈਂ ਵੱਖ-ਵੱਖ ਮਾਧਿਅਮ ਰਾਹੀਂ ਦੇਖੀ ਆ, ਉਹਦੇ 'ਚ ਕਿਤੇ ਕੋਈ ਬੰਦਾ ਨਜ਼ਰ ਤੇ ਆ ਰਿਹਾ ਨਹੀਂ ਕਿ ਬੈਕਅਪ ਤੇ ਕੋਈ ਬੰਦਾ ਸੀਗਾ।
ਜੀ। ਹੂੰ ਬਿਲਕੁਲ, ਮੈਂ ਵੀ ਥੋੜ੍ਹਾ ਥੋੜ੍ਹਾ ਦੇਖਿਆ ਉਹ 'ਚ ਇਕੱਲੇ ਦੀ ਐਂਟਰੀ ਵੱਖ-ਵੱਖ ਥਾਵਾਂ 'ਤੇ।
ਬਿਲਕੁਲ ਕੋਈ ਬੈਕਅਪ ਤੇ ਬੰਦਾ ਨਜ਼ਰ ਤੇ ਆ ਨਹੀਂ ਰਿਹਾ।
ਜੀ।
ਹੁਣ ਇਹ ਜੇ ਚਰਚਾ ਚੱਲੀ ਆ, ਮੈਂ ਇੱਕ ਦੋ ਅਕਾਲੀ ਲੀਡਰਾਂ ਨਾਲ ਵੀ ਗੱਲ ਕੀਤੀ ਕਿ ਕੀ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਕਨਫਰਮੇਸ਼ਨ ਹੈ?
ਹੂੰ ਜੀ।
ਤਾਂ ਉਹਨਾਂ ਕਿਹਾ ਕਿ ਨਹੀਂ, ਚਰਚਾ ਹੀ ਅਸੀਂ। ਮਤਲਬ ਕਿ ਚਰਚਾ ਹੈ ਕਿ ਬਈ ਦੋ ਜਣੇ ਸੀ, ਦੂਜਾ ਕੋਈ ਐਨ ਆਰ ਆਈ। ਹੁਣ ਵੇਖੋ, ਇੱਕ ਤੇ ਇੱਥੋਂ ਤੱਕ ਦਾਅਵਾ ਕੀਤਾ ਜਾ ਰਿਹਾ ਕਿ ਆਹ ਵੇਖੋ ਜੀ, ਨਰਾਇਣ ਸਿੰਘ ਚੌੜਾ ਫੋਨ ਤੇ ਗੱਲਬਾਤ ਕਰ ਰਿਹਾ ਤੇ ਸ਼ਾਇਦ ਹੋ ਸਕਦਾ ਵਿਦੇਸ਼ 'ਚ ਬੈਠੇ ਅੱਤਵਾਦੀ ਆਕਾ ਜਿਹੜੇ ਆ ਉਹਨਾਂ ਤੋਂ ਕੋਈ ਡਾਇਰੈਕਸ਼ਨ ਲੈ ਰਿਹਾ ਹੋਵੇ।
ਜੀ। ਹੂੰ
ਦੇਖੋ, ਗੱਲ ਇਹ ਆ ਕਿ ਜਿਹੜੇ ਬੰਦੇ ਕੋਲ ਮੋਬਾਈਲ ਨੰਬਰ ਚੱਲਦਾ ਉਹ ਕਿਤੇ ਵੀ ਜਾ ਰਿਹਾ, ਫੋਨ ਕਿਸੇ ਦਾ ਵੀ ਆ ਸਕਦਾ।
ਜੀ,
ਹੁਣ ਸਾਡੇ ਕੋਲ ਕਿਹੜਾ ਇਹੋ ਜਿਹਾ ਕਹਿ ਲਓ ਕਿ ਪੈਗਾਸਿਸ ਹੈ ਜਿਹੜਾ ਪਾ ਕੇ ਅਸੀਂ ਨਾਲ ਦੀ ਨਾਲ ਚੈੱਕ ਕਰ ਲਈਏ ਕਿ ਫਲਾਣੇ ਟਾਈਮ ਫਲਾਣੇ ਬੰਦੇ ਨੂੰ ਫਲਾਣੇ ਦੀ ਕਾਲ ਆਈ ਹੈ।
ਕਿਸੇ ਦਾ ਵੀ ਆ ਸਕਦਾ। ਹੂੰ ਬਿਲਕੁਲ।
ਮਤਲਬ ਕਿ ਇਸ ਤਰ੍ਹਾਂ ਦੀ ਇੱਕ ਤੁੱਕੇ ਮਾਰ ਜੀ ਨਾ ਰਿਪੋਰਟਿੰਗ ਵੀ ਚੱਲ ਰਹੀ ਆ।
ਜੀ।
ਤਾਂ ਸਾਨੂੰ ਦੇਖੋ ਆਪਣਾ ਫਰਜ਼ ਨਿਭਾਉਂਦੇ ਰਹਿਣਾ ਚਾਹੀਦਾ।
ਗੱਲ ਇਹ ਆ ਕਿ ਜੋ ਵੀ ਤੁਹਾਡਾ ਓਪੀਨੀਅਨ ਆ, ਕਿਸੇ ਨੂੰ ਪਸੰਦ ਆਵੇ ਨਾ ਆਵੇ, ਉਹ ਤੁਸੀਂ ਆਪਣਾ ਜਨਤਾ 'ਚ ਰੱਖ ਸਕਦੇ ਹੋ ਯਾਰ।
ਹੂੰ। ਬਿਲਕੁਲ।
ਠੀਕ ਹੈ ਜੀ। ਕਈ ਵਾਰ ਕੋਈ ਸੱਜਣ ਆ ਜਾਂਦੇ ਆ WhatsApp 'ਤੇ, ਆਪਦੀ ਨਾਰਾਜ਼ਗੀ ਵੀ ਜ਼ਾਹਰ ਕਰਦੇ ਆ, ਆਪਾਂ ਕੀ ਕਹਿ ਸਕਦੇ ਹਾਂ, ਠੀਕ ਹੈ।
ਜੀ ਜੀ।
ਬਟ ਗੱਲ ਇਹ ਆ ਕਿ ਬੇਸਲੈਸ ਗੱਲਾਂ ਕਰਨ ਦਾ ਸੈਂਸਿਟਿਵ ਮੁੱਦਿਆਂ 'ਚ ਕੋਈ ਤੁਕ ਨਹੀਂ ਹੁੰਦਾ।
ਬਿਲਕੁਲ। ਹੂੰ।
ਤਾਂ ਗੱਲ ਇਹ ਆ ਕਿ ਆਫੀਸ਼ੀਅਲੀ ਜਦ ਜਿੰਨੀ ਕੁ ਜਾਣਕਾਰੀ ਛਣ ਕੇ ਆਉਂਦੀ ਹੈ, ਮੀਡੀਆ ਨੂੰ ਉਨੀ ਕੁ ਦੇਣੀ ਚਾਹੀਦੀ।
ਬਿਲਕੁਲ।
ਇਹ ਤੇ ਗਾਂਹ ਹੁਣ ਤੁਰੇ ਫਿਰਦੇ ਆ ਕਿ ਆਕਾ ਡਾਇਰੈਕਸ਼ਨ ਦੇ ਰਹੇ ਸਨ, ਫਲਾਂ ਕਰ ਰਹੇ ਸਨ, ਢਮਕਾਂ ਕਰ ਰਹੇ ਸਨ, ਬੜੀਆਂ ਥਿਊਰੀਆਂ ਚੱਲਦੀਆਂ ਨੇ ਜੀ ਏਜੰਸੀਆਂ ਦਾ ਕਰ।
ਹੂੰ, ਆਪਣੇ ਕੋਲੋਂ ਹੀ ਸਾਰੀ ਮਨ ਘੜਤ ਜਿਹੀਆਂ ਕਹਾਣੀਆਂ। ਜੀ।
ਹਾਂ, ਇੱਕ ਚੀਜ਼ ਹੈਗੀ ਆ, ਉਹ ਮੈਂ ਜ਼ਰੂਰ ਸ਼ੇਅਰ ਕਰ ਦੇਵਾਂਗਾ ਤੁਹਾਡੇ ਨਾਲ ਕਿ ਦੂਸਰੀਆਂ ਚੀਜ਼ਾਂ ਵੀ ਕੁਛ ਨਰਾਇਣ ਸਿੰਘ ਚੌੜਾ ਦੇ ਨਾਲ ਜੁੜੀਆਂ ਜਿਹੜੀਆਂ ਨੇ ਉਹ ਨਿਕਲ ਰਹੀਆਂ ਨੇ, ਤਾਂ ਉਹ ਜ਼ਰੂਰ ਆਪਾਂ ਥੋੜ੍ਹੀਆਂ ਥੋੜ੍ਹੀਆਂ ਸ਼ੇਅਰ ਕਰਦੇ ਚੱਲਦੇ ਹਾਂ ਕਿ ਉਹ ਵੀ ਕਾਫੀ ਚੀਜ਼ਾਂ ਮਹੱਤਵਪੂਰਨ ਹੋ ਜਾਂਦੀਆਂ।
ਚੌੜਾ, ਜੀ ਜੀ। ਹੂੰ। ਜੀ ਜੀ ਜੀ। ਹੂੰ, ਤੁਸੀਂ ਲਾਓ ਇੱਕ ਸਿਪ ਨੇ ਤੇ ਮੈਂ ਕੋਈ ਕਮੈਂਟ ਲੈ ਲੈਣਾ। ਇੱਕ ਮਿੱਤਰ ਕਹਿ ਰਹੇ ਨੇ ਕਿ ਉਹ ਪਲਾਨਰ ਹੀ ਰਹੇ ਆ, ਕਹਿੰਦੇ ਪਹਿਲਾਂ ਤੋਂ ਪਲਾਨਿੰਗਾਂ ਕਰਦੇ ਰਹੇ ਆ, ਨਰਾਇਣ ਸਿੰਘ ਚੌੜਾ ਬਾਰੇ ਗੱਲਬਾਤ ਕਰ ਰਹੇ ਆ।
ਹੂੰ
ਇੱਕ ਮਿੱਤਰ ਹੋਰ ਇੱਥੇ ਕਹਿ ਰਹੇ ਸੀ ਕਮੈਂਟ, ਸ਼ਾਇਦ ਬੁੱਕ ਵੀ ਲਿਖੀਆਂ ਨੇ। ਹਾਂਜੀ, ਡਾਕਟਰ ਕਮਲ ਜੀ ਕਹਿ ਰਹੇ ਨੇ ਕਿ ਉਹਨਾਂ ਨੇ ਕਿਤਾਬਾਂ ਵੀ ਲਿਖੀਆਂ ਨੇ।
ਨਰਾਇਣ ਸਿੰਘ ਚੌੜਾ ਨੇ ਇੱਕ ਤੋਂ ਵਧੇਰੇ ਪੁਸਤਕਾਂ ਲਿਖੀਆਂ ਤੇ ਉਹਦੇ ਚ ਕਾਵਿ ਸੰਗ੍ਰਹਿ ਵੀ ਇੱਕ ਆ,
ਜੀ।
ਜੇ ਕਿਸੇ ਨੇ ਪੜ੍ਹਨੀਆਂ ਹੋਣ ਮਿਲ ਜਾਣਗੀਆਂ, ਅੱਠ ਨੌ ਕਿਤਾਬਾਂ ਸ਼ਾਇਦ ਹੋ ਸਕਦੀਆਂ।
ਕੁਛ ਸ਼ਾਇਦ ਗੁਰੀਲਾ ਯੁੱਧ ਨੀਤੀ ਬਾਰੇ ਵੀ ਉਹਨਾਂ ਨੇ ਕੁਛ ਲਿਖਿਆ ਹੋਇਆ ਕਿਤਾਬਾਂ।
ਕਈ ਨੇ ਖਾਲਿਸਤਾਨ ਬਾਰੇ ਵੀ ਹੈ ਤੇ ਕਈ ਚੀਜ਼ਾਂ ਬਾਰੇ ਲਿਖੀਆਂ ਨੇ।
ਜੀ ਜੀ। ਹੂੰ।
ਮਤਲਬ ਕਿ ਮੈਂ ਕੱਲ੍ਹ ਵੀ ਤੁਹਾਨੂੰ ਗੱਲ ਕਹੀ ਸੀਗੀ ਕਿ ਨਰਾਇਣ ਸਿੰਘ ਚੌੜਾ ਕੋਈ ਇਸ ਤਰ੍ਹਾਂ ਦਾ ਅਨਪੜ੍ਹ ਜਿਹਾ ਬੰਦਾ ਨਹੀਂ ਹੈਗਾ ਸਿੱਧਾ ਸਾਦਾ ਕਿ ਕੋਈ ਬੰਦਾ ਮਗਰ ਲਾ ਕੇ ਪ੍ਰੇਰ ਕੇ ਉਹਨੂੰ ਕਹਿ ਦੇਵੇ ਕਿ ਜਾ ਕਾਂਡ ਕਰ ਦੇ।
ਜੀ। ਹੂੰ। ਬਿਲਕੁਲ।
ਠੀਕ ਹੈ ਨਾ ਜੀ।
ਜੀ ਜੀ ਜੀ, ਬਿਲਕੁਲ ਬਿਲਕੁਲ। ਮਿੰਟੂ ਜੀ, ਦੂਸਰੀ ਗੱਲ ਵੀ ਜਿਹੜੀ ਤੁਸੀਂ ਦੱਸ ਰਹੇ ਸੀ ਸਾਨੂੰ, ਸਾਡੇ ਨਾਲ ਉਹ ਵੀ ਸ਼ੇਅਰ ਕਰ ਦਿਓ। ਬਹੁਤ ਐਜੂਕੇਟਡ ਨੇ ਕਹਿੰਦੇ, ਗਿਆਨੀ ਵੀ ਪਾਸ ਹੈ ਉਹਨਾਂ ਦੀ। ਹਾਂ ਬਿਲਕੁਲ, ਮਿੰਟੂ ਜੀ ਦੱਸ ਹੀ ਰਹੇ ਨੇ।
ਆਹ ਪੁਰਾਣੇ ਸਮਿਆਂ 'ਚ ਗਿਆਨੀ ਹੁੰਦੀ ਸੀ ਨਾ।
ਜੀ ਜੀ।
ਆ ਦੇਖੋ, ਦੂਸਰੀ ਗੱਲ ਮੈਂ ਜਿਹੜੀ ਕਰ ਰਿਹਾ ਸੀਗਾ ਕਿ ਚਲੋ ਇਹ ਤਾਂ ਹੋ ਗਿਆ, ਹੁਣ ਜਿੱਦਾਂ ਇੱਕ ਥਿਊਰੀ ਦਿੱਤੀ ਜਾ ਰਹੀ ਆ ਕਿ ਨਰਾਇਣ ਸਿੰਘ ਚੌੜਾ, ਉਹ ਦੋ ਰਾਏ ਹੁੰਦੀਆਂ ਨੇ। ਤੁਸੀਂ ਦੇਖੋ ਕਿ ਇੱਕ ਰਾਏ ਜਿਹੜੀ ਆ ਸੁਖਬੀਰ ਸਿੰਘ ਬਾਦਲ ਨਾਲ ਜਾ ਰਹੀ ਆ ਹਮਦਰਦੀ ਵਾਸਤੇ,
ਹੂੰ ਜੀ।
ਦੂਜੀ ਰਾਏ ਆ ਜਿਹੜੀ ਉਹ ਜਾ ਰਹੀ ਆ ਮਤਲਬ ਕਿ ਨਰਾਇਣ ਸਿੰਘ ਚੌੜਾ ਦੇ ਨਾਲ। ਉਹ ਥੋੜ੍ਹੇ ਆ ਕੁਛ, ਮਤਲਬ ਕਿ ਜਿੱਦਾਂ ਕਹਿ ਲਓ ਗਰਮ ਖਿਆਲੀ ਜਾਂ ਜ਼ਿਆਦਾ ਹੀ ਐਕਸਟਰੀਮ ਲੈਵਲ 'ਤੇ ਅਕਾਲੀ ਵਿਰੋਧੀ, ਖਾਸ ਤੌਰ 'ਤੇ ਬਾਦਲ ਫੈਮਿਲੀ ਵਿਰੋਧੀ,
ਜੀ ਜੀ।
ਉਹ ਮਤਲਬ ਕਿ ਜਸਟੀਫਾਈਬਲ ਬਣਾਉਂਦੇ ਨੇ ਇਹਨਾਂ ਚੀਜ਼ਾਂ ਨੂੰ।
ਬਿਲਕੁਲ, ਹਮਾਇਤ ਵੀ ਕਰਦੇ ਉਸ ਚੀਜ਼ ਦੀ। ਜੀ।
ਹਾਂ, ਉਹ ਤਾਰਕਿਕ ਤਰੀਕੇ ਨਾਲ ਵੀ ਕਰਦੇ ਆ, ਤਰਕ ਵੀ ਦਿੱਤੇ ਜਾਂਦੇ, ਕਾਰਨ ਵੀ ਦੱਸੇ ਜਾਂਦੇ।
ਹੂੰ।
ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮਤਲਬ ਕਿ ਤੁਰੀਆਂ ਫਿਰਦੀਆਂ ਨੇ।
ਹੂੰ।
ਪਰ ਇਸ ਦਰਮਿਆਨ ਜਿਹੜੀ ਇਹ ਗੱਲ ਕਹੀ ਜਾਂਦੀ ਹੈ ਕਿ ਏਜੰਸੀਆਂ ਨੇ ਕਰਵਾਤਾ, ਤਾਂ ਮੈਂ ਕੱਲ੍ਹ ਵੀ ਇੱਕ ਕੁਐਸਚਨ ਛੱਡਿਆ ਸੀਗਾ ਕਿ ਏਜੰਸੀਆਂ ਕੋਲ ਤਾਂ ਇਹੋ ਜਿਹੇ ਸ਼ਾਰਪ ਸ਼ੂਟਰ ਹੁੰਦੇ ਆ ਕਿ ਜਿਸ ਤਰ੍ਹਾਂ ਦਾ ਉੱਥੇ ਮਾਹੌਲ ਸੀਗਾ, ਮੈਨੂੰ ਲੱਗਦਾ ਕਿ ਜੇ ਏਜੰਸੀਆਂ ਦਾ ਕੋਈ ਤਿਆਰ ਕੀਤਾ ਬੰਦਾ ਹੁੰਦਾ ਤਾਂ ਸ਼ਾਇਦ ਉੱਥੋਂ ਹਿੱਟ ਕਰਕੇ ਵੀ ਨਿਕਲ ਜਾਂਦਾ।
ਜੀ। ਹੂੰ। ਹੂੰ।
ਉਹ ਇੰਨੇ ਸ਼ਾਰਪ, ਹੁਣ ਤੁਸੀਂ ਦੇਖੋ ਪਾਕਿਸਤਾਨ 'ਚ ਕਿਲਿੰਗਸ ਹੋਈਆਂ ਨੇ, ਜਿਹੜੇ ਇੰਡੀਆ ਦੇ ਵਾਂਟਡ ਬੰਦੇ ਸੀ, ਸਿੰਗਲ ਕੇਸ 'ਚ ਵੀ ਦੱਸ ਦਿਓ ਕੋਈ ਸ਼ਾਰਪ ਸ਼ੂਟਰ ਫੜਿਆ ਗਿਆ ਹੋਵੇ।
ਬਿਲਕੁਲ। ਹੂੰ ਹੂੰ ਜੀ। ਹੂੰ। ਸਹੀ ਗੱਲ ਹੈ, ਸਿਖਲਾਈ ਇਸ ਤਰ੍ਹਾਂ ਦੀ ਉਹਨਾਂ
ਪਾਕਿਸਤਾਨ ਰੌਲਾ ਪਾਉਂਦਾ ਹੈ ਕਿ ਰੌ ਕਰਵਾ ਰਿਹਾ ਜੀ, ਰੌ ਕਰਵਾ ਰਿਹਾ। ਕੋਈ ਸਿੰਗਲ ਕੇਸ ਦੱਸ ਦਿਓ ਕਿ ਮਤਲਬ ਕਿ ਇੱਕ ਸ਼ੂਟਰ ਵੀ ਮੌਕੇ ਤੇ ਫੜਿਆ ਗਿਆ।
ਹੂੰ।
ਆ ਜਿਹੜੇ ਲੋਕ ਆਪਣੇ ਨਾਲ ਆਡੀਅੰਸ 'ਚ ਨਾ ਬਹੁਤ ਲੋਕ ਜੁੜੇ ਜਿਹੜੇ ਜੀਓ ਪੋਲਿਟਿਕਸ ਤੋਂ ਚੰਗੀ ਤਰ੍ਹਾਂ ਵਾਕਿਫ ਹੈ, ਕੁਝ ਮੇਰੇ ਨਿੱਜੀ ਤੌਰ ਤੇ ਵੀ ਜਾਣੂ ਆ, ਜਿਹੜੇ ਖੁਦ ਮੈਨੂੰ ਵੀ ਬਹੁਤ ਅਪ ਟੂ ਡੇਟ ਕਰ ਦਿੰਦੇ ਕਈ ਮਾਮਲੇ।
ਜੀ। ਜੀ ਜੀ ਜੀ।
ਤਾਂ ਤੁਸੀਂ ਦੇਖ ਲਓ ਕਿ ਸਿੰਗਲ ਕੇਸ ਵੀ ਇਸ ਤਰ੍ਹਾਂ ਦਾ ਨਹੀਂ, ਕਿਉਂਕਿ ਮੇਰਾ ਡਾਊਟ ਹੈ ਕੱਲ੍ਹ ਨੂੰ ਕੀ ਨਿਕਲਦਾ, ਠੀਕ ਹੈ ਨਾ, ਉਹ ਮੈਂ ਨਹੀਂ ਕਹਿ ਸਕਦਾ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਹੂੰ। ਜੀ ਬਿਲਕੁਲ।
ਹੁਣ ਰਾਜਨੀਤੀ ਤੇ ਇਹਦੇ ਤੇ ਇਸ ਕਦਰ ਹਾਵੀ ਹੈ ਇਸ ਮਾਮਲੇ 'ਚ
ਹੂੰ। ਬਿਲਕੁਲ, ਰਾਜਨੀਤੀ ਦਾ ਮੌਕਾ ਚਾਹੀਦਾ ਹੁੰਦਾ ਜੀ, ਇਹ ਤਾਂ ਬਹੁਤ ਵੱਡਾ ਇਸ਼ੂ ਬਣ ਗਿਆ ਇਸ ਕਰਕੇ।
ਕਿ ਅਕਾਲੀ ਕਹਿ ਰਹੇ ਆ ਕਿ ਇਹ ਮਤਲਬ ਕਿ ਸਾਜ਼ਿਸ਼ ਹੈ, ਗੋਂਦ ਗੁੰਦੀ ਗਈ ਹੈ, ਤੇ ਦੂਸਰੇ ਪਾਸੇ ਤੁਸੀਂ ਦੇਖੋ ਕਿ ਇੱਕ ਵੱਡਾ ਪੁਲਿਸ ਅਫਸਰ ਸ਼ਾਮ ਨੂੰ ਇਹ ਵੀ ਕਹਿ ਦਿੰਦਾ ਹੈ ਕਿ ਅਸੀਂ ਹਮਦਰਦੀ ਵਾਲੇ ਪੱਖ ਤੋਂ ਵੀ ਦੇਖ ਰਹੇ ਹਾਂ ਕਿ, ਯਾਨੀ ਕਹਿਣ ਦਾ ਮਤਲਬ ਇਨਡਾਇਰੈਕਟ ਵੇ ਨਾਲ ਕਿ ਗੋਲੀ ਕਿਤੇ ਆਪ ਚਲਵਾ ਤੇ ਨਹੀਂ ਦਿੱਤੀ।
ਜੀ। ਹੂੰ। ਜੀ।
ਯਾਨੀ ਇੱਕ ਪਾਸੇ ਥਿਊਰੀ ਦਿੱਤੀ ਜਾ ਰਹੀ ਹੈ ਕਿ ਏਜੰਸੀਆਂ ਨੇ ਕਰਵਾਇਆ, ਦੂਸਰੀ ਪਾਸੇ ਜੋ ਪੋਲਿਟਿਕਸ ਹੈ ਉਹ ਕਹਿ ਰਹੀ ਹੈ ਜੀ ਕਿ ਸਾਜ਼ਿਸ਼ ਹੈ, ਤੇ ਨਾਲ ਹੀ ਉਹਦੇ ਵਿੱਚ ਪੋਲਿਟਿਕਸ ਦਾ ਇੱਕ ਦੂਸਰਾ ਜਿਹੜਾ ਧੜਾ ਹੈ, ਜਿਹੜਾ ਸੱਤਾ ਤੇ ਕਾਬਜ਼ ਹੈ, ਉਹ ਬਿਆਨ ਵੀ ਦਵਾ ਦਿੰਦਾ ਕਿ ਅਸੀਂ ਇਸ ਐਂਗਲ ਤੋਂ ਵੀ ਜਾਂਚ ਕਰਾਂਗੇ। ਤਾਂ ਮਤਲਬ ਕਿ ਥਿਊਰੀ ਕੋਈ ਇੱਕ ਨਹੀਂ ਠਹਿਰ ਰਹੀ ਇਹਦੇ ਤੇ।
ਜੀ ਜੀ ਜੀ। ਬਿਲਕੁਲ।
ਤਾਂ ਜੇ ਏਜੰਸੀਆਂ ਦਾ ਕਾਰਾ ਜਿਹੜੇ ਲੋਕ ਇਸ ਥਿਊਰੀ ਨੂੰ ਬਲ ਦੇ ਰਹੇ ਆ, ਤਾਂ ਵੱਡਾ ਸਵਾਲ ਤੇ ਇਹੀ ਹੋਏਗਾ ਨਾ ਕਿ ਸੱਤਰ ਸਾਲ ਦਾ ਬਜ਼ੁਰਗ ਹੀ ਕਿਉਂ ਚੁਣਿਆ ਗਿਆ।
ਹੂੰ। ਬਿਲਕੁਲ।
ਹਾਲਾਂਕਿ ਦੂਜੀ ਚੀਜ਼ ਵੀ ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਮਤਲਬ ਕਿ ਮੇਰੇ ਜਾਣੂ ਨੇ, ਉਹਨਾਂ ਨੇ ਕੰਮ ਕੀਤਾ ਹੋਇਆ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਹੀ, ਅੱਜ ਕੱਲ੍ਹ ਉਹ ਕਿਸੇ ਬਾਹਰਲੇ ਮੁਲਕ 'ਚ ਨੇ, ਮੇਰੇ ਇਨ ਟੱਚ ਨੇ।
ਹੂੰ।
ਨਰਾਇਣ ਸਿੰਘ ਚੌੜਾ ਨੂੰ ਉਹਨਾਂ ਨੇ ਇੱਕ ਦੋ ਵਾਰੀ ਪੇਸ਼ ਕੀਤਾ ਕੋਰਟ 'ਚ, ਜਦੋਂ ਚੰਡੀਗੜ੍ਹ ਜੇਲ੍ਹ ਦੇ ਵਿੱਚ ਨਰਾਇਣ ਸਿੰਘ ਚੌੜਾ ਬੰਦ ਸੀ।
ਜੀ। ਹੂੰ।
ਉਹ ਕਹਿੰਦੇ ਵੀ ਅਸੀਂ ਚਲੋ, ਕਿਉਂਕਿ ਜਿਹੜੇ ਬੰਦੇ ਇੱਦਾਂ ਹੁੰਦੇ ਆ ਨਾ, ਗਾਰਦ 'ਚ ਰਹੇ ਹੋਣ ਜਾਂ ਜੇਲ੍ਹ ਪ੍ਰਬੰਧ 'ਚ ਰਹੇ ਹੋਣ, ਉਹਨਾਂ ਨੂੰ ਬੰਦੇ ਦਾ ਸੁਭਾਅ ਦਾ, ਚਰਿੱਤਰ ਦਾ, ਜੁਰਤ ਦਾ, ਇਹਨਾਂ ਸਾਰੀਆਂ ਚੀਜ਼ਾਂ ਦਾ ਬਹੁਤ ਈਜ਼ੀਲੀ ਪਤਾ ਲੱਗ ਜਾਂਦਾ ਕਿ ਇਹ ਬੰਦਾ ਕੌਣ ਕਿੰਨੇ।
ਹੂੰ। ਜੀ।
ਤੁਸੀਂ ਜੇਲ੍ਹ 'ਚ ਵੜੋਗੇ ਨਾ, ਖੁਦਾ ਨਾ ਖਾਸਤਾ ਕੋਈ ਬੰਦਾ ਵੀ ਜਾਂਦਾ ਸਰ, ਤੁਹਾਡੇ ਪੈਰਾਂ ਦੀ ਚਾਲ ਤੋਂ ਹੀ ਡਿਉਢੀ 'ਚ ਬੈਠੇ ਬੰਦੇ ਅੰਦਾਜ਼ਾ ਲਾ ਲੈਣਗੇ ਕਿ ਕਿਵੇਂ ਆ ਕਦਮ।
ਹੂੰ। ਹੂੰ।
ਠੀਕ ਹੈ ਜੀ, ਤੁਹਾਡੇ ਚਾਲ ਭਾ ਢਾਲ ਹਾਵ ਭਾਵ ਤੋਂ ਹੀ ਜੇਲ੍ਹ ਵਾਲੇ ਕਰਮਚਾਰੀ ਕਹਿੰਦੇ ਕਿ ਆ ਇੰਨੇ ਕੁ ਪਾਣੀ ਜੋਗਾ ਹੈ, ਸਮਝਦੇ ਹੋ ਨਾ।
ਹੂੰ।
ਤਾਂ ਮਤਲਬ ਕਿ ਉਹ ਉਹਨਾਂ ਨੇ, ਮੈਂ ਜਦੋਂ ਗੱਲ ਕੀਤੀ ਕਿ ਤੁਸੀਂ ਵੀ ਇੱਦਾਂ ਕੀ ਹਿਸਾਬ ਕਿਤਾਬ, ਤਾਂ ਉਹਨਾਂ ਨੇ ਕਿਹਾ ਕਿ ਇਹ ਬੰਦਾ ਜਿੱਦਾਂ ਆਪਾਂ ਕਹਿੰਦੇ ਨਾ ਪਿੰਡਾਂ 'ਚ ਵੀ ਅੜਫਸ ਵਾਲਾ ਬੰਦਾ, ਅੜਬ ਸੁਭਾਅ ਦਾ ਉਹ ਹੈ।
ਜੀ ਜੀ ਜੀ। ਹੂੰ। ਹੂੰ ਹੂੰ। ਜੀ।
ਹੋ ਸਕਦਾ ਕਿਤੇ ਗੱਲ ਜ਼ਿਹਨ ਦੇ ਵਿੱਚ ਅੜੀ ਹੋਵੇ ਅੜੀ ਹੋਵੇ ਕਿਸੇ ਚੀਜ਼ ਨੂੰ ਲੈ ਕੇ।
ਕੋਈ ਅੜ ਕੇ ਰਹਿ ਗਈ, ਬਿਲਕੁਲ।
ਪਰ ਜਿੱਥੋਂ ਤੱਕ ਸਵਾਲ ਹੈ ਕਿ ਕੁਛ ਇਹ ਵੀ ਥਿਊਰੀ ਲੋਕ ਦਿੰਦੇ ਆ ਕਿ ਬੇਅਦਬੀ ਦਾ ਰੋਸ ਹੈ ਜੀ, ਜਸਪਾਲ ਸਿੰਘ ਦੀ ਜਿਹੜੀ ਹੱਤਿਆ ਹੋਈ ਸੀ ਉਹ ਨੌਜਵਾਨ ਦੀ, ਚੌੜ ਸਿੱਧਵਾਂ ਵਾਲੇ ਦੀ, ਕਿ ਉਹਦਾ ਰੋਸ ਹੈ।
ਹੂੰ
ਪਰ ਨਰਾਇਣ ਸਿੰਘ ਚੌੜਾ ਤੇ ਸ਼ਾਇਦ ਇੱਕ ਮੁਕੱਦਮਾ ਦਰਜ ਹੁੰਦਾ ਹੈ ਦੋ ਹਜ਼ਾਰ ਅੱਠ ਦਸ ਦੇ ਆਸ-ਪਾਸ, ਉਦੋਂ ਵੀ ਦੋਸ਼ ਇਹੋ ਲਾਇਆ ਜਾਂਦਾ ਕਥਿਤ ਤੌਰ ਤੇ ਕਿ ਅਕਾਲੀ ਹਿੱਟ ਲਿਸਟ ਤੇ ਸੀਗੇ।
ਜੀ। ਹੂੰ
ਉਦੋਂ ਤੇ ਬੇਅਦਬੀ ਨਹੀਂ ਸੀ ਹੋਈ, ਉਦੋਂ ਤੇ ਇਹ ਚੀਜ਼ਾਂ ਨਹੀਂ ਸੀ ਵਾਪਰੀਆਂ।
ਜੀ। ਹੂੰ
ਮਤਲਬ ਇੱਕ ਚੀਜ਼ ਹੋਰ ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਸੀਗਾ, ਮੈਂ ਥੋੜ੍ਹਾ ਜਿਹਾ ਅੱਗੇ ਜਾ ਕੇ ਦੇਖਿਆ ਤਾਂ ਇਹਨਾਂ ਦੀ ਕੰਟਰੋਵਰਸੀ ਵੀ ਚੱਲਦੀ ਹੈ।
ਜੀ।
ਜਦੋਂ ਮਤਲਬ ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ ਇੱਕ ਇਹ ਜਿਹੜੇ ਇਸ ਤਰ੍ਹਾਂ ਦੇ ਪੋਸ਼ ਵਾਲੇ ਬੰਦੇ ਸੀਗੇ ਉਮਰ ਦਰਾਜ਼, ਇਹ ਨਿਸ਼ਾਨੇ ਤੇ ਵੀ ਰਹੇ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਤੇ, ਤੇ ਇਹਨਾਂ ਨੇ ਵੀ ਅੰਮ੍ਰਿਤਪਾਲ ਸਿੰਘ ਤੇ ਨਿਸ਼ਾਨੇ ਕੱਸੇ ਆ।
ਹੂੰ ਜੀ। ਹੂੰ
ਉਹ ਇੱਕ ਵੱਖਰਾ ਵਿਸ਼ਾ ਛੱਡ ਦਿੰਦੇ ਆ।